ਅੱਜ ਵੀ ਸਾਡੇ ਤੇ ਕੁਝ ਬ੍ਰਾਹਮਣੀ ਰੀਤਾਂ ਦਾ ਪ੍ਰਭਾਵ ਹੈ। ਅਸੀਂ ਕੋਈ ਵਿਆਹ ਸ਼ਾਦੀ ਕਰਨੀ ਹੈ, ਕੱਲ੍ਹ ਹੀ ਕੁਝ ਗੁਰਮੁਖ ਆਏ। ਕਈ ਵਾਰ ਗੁਰਮੁਖ ਤਾਂ ਉਹ ਰਸਤੇ ਚੱਲਦਾ ਹੁੰਦਾ, ਆਲਾ ਦੁਆਲਾ ਕਹਿਣਗੇ ਜੀ ਇਸ ਤਰ੍ਹਾਂ ਨਹੀਂ ਰਿਸ਼ਤਾ, ਇਸ ਤਰ੍ਹਾਂ ਕਰ ਲਓ। ਉਹਨਾਂ ਬਾਹਰੋਂ ਰਿਸ਼ਤਾ ਕਰਨਾ ਸੀ। ਮੈਂ ਪੁੱਛਿਆ ਥੋੜ੍ਹਾ ਅੱਗੇ ਕਰ ਲੈਂਦੇ, ਕਹਿੰਦੇ ਅੱਗੇ ਕੋਈ ਲੰਮਾ ਤਾਰਾ ਚੜ੍ਹ ਪੈਣਾ ਹੈ, ਫਿਰ ਰਿਸ਼ਤਾ ਸਹੀ ਨਹੀਂ ਹੋਣਾ। ਤਾਂ ਅਸੀਂ ਅੱਜ ਵੀ ਤਾਰਿਆਂ ਤੋਂ, ਗ੍ਰਹਿਾਂ ਤੋਂ, ਹੋਰਨਾਂ ਚੀਜ਼ਾਂ ਤੋਂ ਡਰੀ ਜਾ ਰਹੇ ਹਾਂ। ਇੱਕ ਪੰਡਤ ਤਰਨ ਤਾਰਨ ਤੋਂ, ਉਹਦੀ ਤਿੰਨ ਮੰਜ਼ਲੀ ਕੋਠੀ ਪਈ ਹੋਈ ਹੈ। ਦਾਸ ਨੂੰ ਉੱਥੇ ਸੇਵਾ ਕਰਨ ਦਾ ਸਮਾਂ ਮਿਲਿਆ। ਗੋਪੀ ਚੰਦ ਉਸ ਦਾ ਨਾਮ ਹੈ। ਤੋ ਉਹ ਕਿੱਥੋਂ ਪਈ? ਉਹ ਕਹਿੰਦਾ ਤੁਹਾਡੇ ਵੀਰਾਂ ਨੇ ਇਹ ਕੋਠੀ ਪਵਾਤੀ ਮੇਰੀ ਜਿਹੜੀ ਹੈ। ਜਦੋਂ ਕੋਈ ਦਿਨ ਦਿਹਾੜਾ ਮੇਰੇ ਕੋਲ ਆਉਂਦੇ ਹਨ, ਉਹ ਲੋਕ ਇੱਕ ਨਾਰੀਅਲ, ਮਾਂਹ, ਸਾਰਾ ਸਾਜੋ ਸਮਾਨ ਹਰਿਮੰਦਰ ਸਾਹਿਬ ਭੇਜ ਦਿੰਦੇ ਹਨ। ਤੇ ਪੁੱਛੀਦਾ ਹੈ, ਕਹਿੰਦੇ ਸਾਨੂੰ ਕਿਸੇ ਨੇ ਦੱਸਿਆ ਤੇ ਇੱਥੇ ਚਾੜ੍ਹਨ ਆਏ ਹਨ। ਤੇ ਉੱਥੇ ਦੋ ਢਾਈ ਹਜ਼ਾਰ ਪੂਜ ਆਉਂਦੇ ਹਨ। ਉਸ ਇਨਸਾਨ ਦਾ ਇਕਲੌਤਾ ਬੇਟਾ ਐਕਸੀਡੈਂਟ ਨਾਲ ਮਾਰਿਆ ਗਿਆ, ਉਸ ਪੰਡਤ ਦਾ, ਜਿਹੜਾ ਦੂਜਿਆਂ ਦੇ ਹੱਥ ਦੇਖਦਾ ਹੈ, ਦੂਜਿਆਂ ਦੀਆਂ ਰੇਖਾਵਾਂ ਦੇਖਦਾ ਹੈ। ਸਾਡੇ ਜੋ ਲਿਖਿਆ ਮਿਟਿਆ ਨਹੀਂ ਜਾ ਸਕਦਾ। ਲੇਖ ਨਾ ਮਿਟੀ ਹੇ ਸਖੀ, ਜੋ ਲਿਖਿਆ ਕਰਤਾਰ। ਸਾਡਾ ਇੱਕ ਗ੍ਰੰਥੀ ਸਿੰਘ ਉਹਦੇ ਗ੍ਰਹਿ ਅਫਸੋਸ ਕਰਨ ਗਿਆ। ਕਹਿੰਦੇ ਗਵਾਂਢ ਸੀ, ਇਨਸਾਨੀਅਤ ਤੌਰ ਤੇ ਗਏ। ਪੁੱਛਿਆ ਪੰਡਤ ਜੀ ਕੀ ਕਾਰਨ ਹੋਇਆ? ਉਹ ਕਹਿੰਦੇ ਪਤਾ ਹੀ ਨਹੀਂ ਲੱਗਾ ਕੀ ਕਾਰਨ ਬਣਿਆ। ਕਾਰ ਨਵੀਂ ਲੈ ਕੇ ਜਾ ਰਹੇ ਸੀ, ਇੱਕ ਟਰੱਕ ਆਇਆ, ਉਹਨੇ ਰੋਕ ਵੀ ਦਿੱਤਾ, ਉਹਦੇ ਉੱਤੇ ਚੜ੍ਹਿਆ ਤੇ ਉੱਥੇ ਉਹ ਐਕਸੀਡੈਂਟ ਨਾਲ ਚੜ੍ਹਾਈ ਕਰ ਗਿਆ। ਕਹਿੰਦੇ ਫਿਰ ਕਿਵੇਂ ਹੋਇਆ? ਕਹਿੰਦੇ ਇਹ ਮਾਲਕ ਦੇ ਹੱਥ ਵਿੱਚ ਹੈ। ਉਹ ਕਹਿੰਦੇ ਫਿਰ ਮੈਂ ਮਨ 'ਚ ਸੋਚਿਆ ਪੰਡਤ ਜੀ ਅੱਜ ਪੁੱਤਰ ਨੂੰ ਰੋਕ ਲੈਣਾ ਸੀ ਵੀ ਤੇਰੀ ਮੌਤ ਹੋ ਜਾਣੀ ਹੈ, ਉਹਨੂੰ ਦਸ ਮਿੰਟ ਰੋਕ ਲੈਂਦੇ, ਪਰ ਇਹ ਰੁਕਦਾ ਨਹੀਂ। ਤੋ ਅਸੀਂ ਇਸ ਚੱਕਰਾਂ 'ਚ ਨਾ ਪਈਏ। ਗੁਰੂ ਤੇ ਭਾਵਨਾ ਰੱਖੋ, ਗੁਰਬਾਣੀ ਤੇ ਭਾਵਨਾ ਬਣਾਓ। ਪ੍ਰਤੱਖ ਗੁਰੂ ਹੈ ਸਤਿਗੁਰੂ ਜੀ। ਇੱਕ ਇੱਕ ਦਿਨ ਨਿਕੰਮਾ ਕਥਾ ਕਰ ਰਿਹਾ, ਕਹਿੰਦੇ ਗੁਰੂ ਨੂੰ ਠੰਡ ਕੋਈ ਨਹੀਂ ਲੱਗਦੀ, ਇਹਨੂੰ ਜੀ ਕੰਬਲ ਦੀ ਲੋੜ ਨਹੀਂ, ਇਹਨੂੰ ਹਵਾ ਦੀ ਲੋੜ ਨਹੀਂ। ਇਹੋ ਜਿਹੇ ਵੀ ਸਾਡੇ 'ਚ ਇਹੋ ਜਿਹੇ ਗਿਆਨੀ ਪੈਦਾ ਹੋ ਗਏ ਹਨ। ਮੈਂ ਹੈਰਾਨ ਹਾਂ ਵੀ ਗੁਰੂ ਦਾ ਅਦਬ ਸਤਿਕਾਰ ਵੀ ਨਹੀਂ ਹੋਏਗਾ। ਤੋ ਇਹ ਸਤਿਗੁਰੂ ਜੀ, ਸਤਿਗੁਰੂ ਜਾਗਤ ਹੈ ਦੇਵ, ਪ੍ਰਤੱਖ ਗੁਰੂ ਹੈ ਔਰ ਜਗ ਦੀ ਜੋਤ ਹੈ, ਹਾਜ਼ਰ ਨਾਜ਼ਰ ਹੈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨ ਭਇਓ ਦੂਰਾਈ। ਅਸੀਂ ਦੂਰ ਹੋ ਜਾਈਏ ਵੱਖਰੀ ਗੱਲ ਹੈ, ਅਸੀਂ ਭੁਲਾ ਦਈਏ ਦੂਰ ਗੱਲ ਹੈ, ਉਹ ਗੁਰੂ ਨਾਲ ਹੈ।